ਚਾਰ ਭਾਈ ਅਮਲੀ ਸੀਗੇ। ਪਹਿਲਾਂ ਵਾਲੇ ਜ਼ਮਾਨੇ ਦੀ ਗੱਲ ਦੱਸਦਾ। ਅੱਗੇ ਨਸ਼ੇ ਚੰਗੇ ਸੀਗੇ, ਫੀਮਾਂ ਖਾਂਦਾ ਸੀ ਕੋਈ, ਪੋਸਤ ਖਾਂਦਾ ਸੀ। ਹੁਣ ਤਾਂ ਕਿਹੜੀਆਂ ਫੀਮਾਂ ਨੇ, ਹੁਣ ਤਾਂ ਕੀੜਿਆਂ ਦਾ ਗੂੰ ਹੀ ਦੇਈ ਜਾਂਦੇ ਆ ਇਕੱਠਾ ਕਰ ਕਰ। ਕਹਿੰਦੇ ਆ ਲੈ ਫੀਮ, ਜਾਂ ਲੁੱਕੀ ਖਵਾਈ ਜਾਂਦੇ ਆ। ਅੱਗੇ ਬੁੜੇ ਖਾਂਦੇ ਸੀ ਫੀਮ ਮਹਿੰਗੇ ਭਾਅ ਦੀ, ਸਸਤੀ ਸੀਗੀ, ਨਸ਼ੇ ਸੀ ਚੰਗੇ। ਚਾਰ ਅਮਲੀ ਇਕੱਠੇ ਹੋ ਗਏ ਭਾਈ, ਕਹਿੰਦੇ ਆਪਾਂ ਯਾਤਰਾ ਚੱਲੀਏ। ਯਾਤਰਾ ਚੱਲੀਏ। ਜੇ ਯਾਤਰਾ ਤੇ ਜਾਣ ਲੱਗੇ, ਕਹਿੰਦੇ ਐਂ ਕਰੋ ਆਪਾਂ ਚਾਰੇ ਜਣੇ, ਚਲੋ ਆਪਾਂ ਯਾਤਰਾ ਤੇ ਚੱਲੀਏ, ਆਪਾਂ ਨਹਾਉਣ ਕਰਕੇ ਆਈਏ। ਭਾਈ ਚੱਲ ਪਏ ਚਾਰੇ ਘਰੇ, ਕਹਿੰਦੇ ਆਪਾਂ ਆਪਦੇ ਘਰੇ, ਕਹਿੰਦੇ ਚਾਰੇ, ਕਹਿੰਦੇ ਅਸੀਂ ਤਾਂ ਯਾਤਰਾ ਤੇ ਜਾਵਾਂਗੇ ਹੁਣ। ਤੇ ਬੁੜੀਆਂ ਨੂੰ ਐਂ ਸੀ, ਚੱਲ ਵਗ ਜਾਓ, ਜਾ ਆਓ, ਚੰਗੀ ਗੱਲ ਹੈ। ਕਹੇ ਤਾਂ ਅੱਗੇ ਨਹੀਂ ਘਰੋਂ ਨਿਕਲਦੇ ਸੀ, ਚੰਗੀ ਗੱਲ ਹੈ, ਤੀਰਥ ਤੇ ਜਾਂਦੇ ਆ, ਵਗ ਜਾਣ ਦੇ। ਕਿਸੇ ਦੀ ਨੂੰਹ ਕਹਿੰਦੀ, ਚੰਗਾ ਬਾਪੂ ਜੀ ਜਾਓ। ਕਿਸੇ ਦੀ ਘਰ ਵਾਲੀ, ਕਿਸੇ ਦੀ ਪੋਤੀ, ਭਾਈ ਭੇਜ ਤੇ ਚਾਰਾਂ ਨੂੰ। ਤੁਰੇ ਜਾਂਦੇ ਆ ਭਾਈ, ਚਲੋ ਚੱਲ। ਤੇ ਅੱਗੇ ਮਾਰੂ ਵਾਹਣ ਹੁੰਦੇ, ਵਿਹਲੇ ਪਏ ਹੁੰਦੇ, ਅਗਲਾ ਪਹਿਲੇ ਵਾਹ ਕੇ ਸਿੱਟ ਦਿੰਦਾ ਵੀ ਮੀਂਹ ਪੈ ਗਿਆ ਤਾਂ ਦਾਣੇ ਹੋ ਜਾਣਗੇ। ਕੋਈ ਛੋਲੇ ਬੀਜਦਾ, ਕੋਈ ਤਾਲਾ ਮੀਲਾ, ਅੱਡੋ ਅੱਡੀ ਬੀਜਦੇ ਭਾਈ, ਜਿਵੇਂ ਮੀਂਹ ਪੈ ਜਾਂਦਾ, ਕੋਈ ਅਗੇਤਾ ਕੋਈ ਪਿਛੇਤਾ, ਐਂ ਬੀਜੀ ਜਾਂਦੇ। ਤੇ ਭਾਈ ਕੀ ਹੋਇਆ, ਤੇ ਜਦੋਂ ਉਹਨਾਂ ਨੇ ਕਿਹਾ ਵਾਹਣ ਵਾਹਿਆ ਪਿਆ ਤੇ ਚੰਨ ਚਾਨਣੀ ਰਾਤ, ਚਿੱਟਾ ਚਮਕਿਆ ਵਾਹਣ। ਉਹਨਾਂ ਨੇ ਆਖਿਆ ਕਿਤੇ ਦਰਿਆ ਆ ਗਿਆ। ਅਮਲੀ ਦੂਜੇ ਨੂੰ ਬੋਲਦਾ, ਐਂ ਕਰੋ ਓਏ, ਆਪਣੇ ਲੀੜੇ ਗਿੱਲੇ ਹੋ ਜਾਣਗੇ, ਦਰਿਆ ਵੀ ਬਹੁਤ ਲੰਮਾ ਹੈ, 5-6 ਕਿੱਲੇ ਵਾਹਿਆ ਪਿਆ ਸੀ, ਖਾਸਾ ਸੀਗਾ। ਉਹਨਾਂ ਨੇ ਆਖਿਆ ਦਰਿਆ ਲੰਮਾ, ਤੇ ਲਾਹ ਕੇ ਲੀੜੇ ਤੇ ਹੱਥ 'ਚ ਫੜ ਲਏ, ਤਾਹਾਂ ਬਾਲੇ ਕੱਢ ਲਏ, ਐਂ ਲੀੜਿਆਂ ਐਂ ਚੱਕ ਲਏ ਲੀੜੇ, ਤਾਹਾਂ ਭਿੱਜ ਨਾ ਜਾਈਏ। ਚੱਲ ਪਏ ਭਾਈ, ਚੱਪਲਾਂ ਹੱਥ 'ਚ ਫੜ ਲਈਆਂ, ਉਹ ਰੇਤਾ ਪਵੇ ਓਡਾ ਓਡਾ। ਕਹਿੰਦੇ ਆਹਾ ਹਾ ਹਾ, ਬੜਾ ਸਾਫ਼ ਪਾਣੀ ਹੈ, ਕਹਿੰਦੇ ਛੱਲਾਂ ਵੱਜਦੀਆਂ, ਬੜਾ ਗੰਗਾ ਜਲ ਆ। ਕਹਿੰਦੇ ਜਾਂਦੇ ਲੈ ਕੇ ਚੱਲਾਂਗੇ ਇੱਕ ਇੱਕ ਬੋਤਲ। ਚਲੋ ਹੁਣ ਆਪਾਂ ਗਾਹਾਂ ਯਾਤਰਾ ਗੁਰਦੁਆਰਿਆਂ 'ਚ ਜਾਏ ਅੱਗੇ, ਦਰਿਆ ਪਾਰ ਕਰੋ। ਭਾਈ ਤੁਰੇ ਜਾਂਦੇ ਆ, ਪਰਲੇ ਪਾਸੇ ਜਾ ਨਿਕਲੇ ਵਾਹਣ ਚੋਂ ਤੇ ਪਹੀ ਆ ਗਈ ਭਾਈ, ਪਹੀ 'ਚ ਬਹਿ ਗਏ। ਕਹਿੰਦਾ ਐਂ ਕਰੋ, ਆਪਾਂ ਲੀੜਾ ਕੱਪੜਾ ਪਾ ਲਓ, ਹੁਣ ਆਪਾਂ ਦਰਿਆ ਤਾਂ ਪਾਰ ਕਰਤਾ। ਤੇ ਭਾਈ ਲੀੜੇ ਉਹਨਾਂ ਨੇ ਪਾ ਲਏ। ਇੱਕ ਜਿਹੜਾ ਬਾਹਲਾ ਲਹਿਰ ਜਿਹੀ ਸੀ, ਕਹਿੰਦਾ ਐਂ ਕਰੋ, ਆਪਣਾ ਬੰਦੇ ਤਾਂ ਗਿਣ ਲਓ, ਕਿਤੇ ਡੁੱਬ ਤਾਂ ਨਹੀਂ ਗਿਆ ਵਿੱਚ। ਉਹ ਭਾਈ ਜਿਹੜਾ ਗਿਣਦਾ ਸੀ, ਉਹ ਆਪ ਨੂੰ ਤਾਂ ਗਿਣਿਆ ਨਾ ਕਰੇ, ਦੂਜਿਆਂ ਨੂੰ ਤਿੰਨਾਂ ਨੂੰ ਗਿਣਦਿਆ ਕਰਿਆ, ਕਹਿੰਦਾ ਕਰੇ ਇੱਕ, ਦੋ, ਤਿੰਨ, ਚੌਥਾ ਡੁੱਬ ਗਿਆ।
ਭਾਈ ਰੋਈ ਜਾਂਦੇ ਐ ਤੇ ਹੁੰਦੀ ਹਵਾਉਂਦੀ ਭਾਈ ਦਿਨ ਚੜ੍ਹ ਗਿਆ। ਆਥਣ ਦੇ ਤੁਰੇ ਸੀਗੇ, ਰਾਤ ਲੰਘ ਗਈ ਸਾਰੀ ਤੇ ਦੂਜਾ ਦਿਨ ਚੜ੍ਹ ਗਿਆ ਤੜਕੇ। ਛੀ ਲਾ ਲਾ 7 ਵੱਜ ਗਏ ਭਾਈ ਤੇ ਪਹੀ 'ਚ ਬੈਠੇ ਰੋਈ ਜਾਂਦੇ ਐ। ਇਹਨੇ ਗਿਆ ਕੋਈ ਭਾਈ ਜੱਟ ਗੇੜਾ ਮਾਰਨ, ਅੱਗੇ ਸੁਦੇਹਾਂ ਜਾਂਦੇ, ਫਸਲ ਬਾੜੀ ਦੇਖ ਕੇ ਆਉਂਦੇ। ਤੇ ਉਹ ਜੱਟ ਦੀ ਸੀ ਕਪਾਹ ਭਾਈ, ਤੇ ਕਪਾਹ 'ਚ ਗੇੜਾ ਮਾਰਨ ਗਿਆ ਤੇ ਪਹੀ 'ਚ ਬੈਠੇ ਉਹਨੇ ਦੇਖ ਲਿਆ ਜੱਟ ਨੇ ਵੀ ਆਹਾ ਹਾ ਹਾ, ਅਮਲੀ ਐ ਤਾਂ ਲਹਿਰਾਂ 'ਚ ਹੋਏ ਬੈਠੇ ਐ, ਨਸ਼ੇ 'ਚ ਆ ਪੂਰਾ, ਨਸ਼ਾ ਖੜਿਆਈ ਜਾਂਦੇ ਐ। ਜਦੋਂ ਜੱਟ ਕਹਿੰਦਾ, ਕਿਵੇਂ ਹੋ ਭਗਤੋ, ਇੱਥੇ ਬੈਠੇ ਹੋ ਪਹੀ 'ਚ? ਇੱਕ ਬੋਲਦਾ ਰੋ ਕੇ ਕਹਿੰਦਾ, ਸਾਡਾ ਇੱਕ ਬੰਦਾ ਡੁੱਬ ਗਿਆ, ਅਸੀਂ ਤਾਂ ਤਿੰਨ ਹੀ ਰਹਿ ਗਏ, ਚਾਰ ਜਣੇ ਸੀ, ਹੁਣ ਕੀ ਕਰੀਏ? ਉਹ ਕਹਿੰਦਾ, ਜੱਟ ਨੂੰ ਪਤਾ ਸੀ, ਜੱਟ ਕਹਿੰਦਾ, ਜੇ ਮੈਂ ਪੂਰੇ ਕਰ ਦਿਆਂ ਫੇਰ? ਉਹ ਬੋਲਦਾ ਦੂਜਾ, ਕਹਿੰਦਾ, ਕੁਛ ਮਰਜ਼ੀ ਕਰਾ ਲਈਂ ਸਾਥੋਂ ਕੰਮ, ਸਾਡੇ ਬੰਦੇ ਪੂਰੇ ਕਰ ਦੇ। ਜੱਟ ਕੋਲੇ ਸਲੰਗ ਸੀਗੀ ਭਾਈ, ਜਿਹੜੇ ਤਿੰਨਾਂ ਨੂੰ ਗਿਣਦਾ ਹੁੰਦਾ ਸੀ, ਉਹਨਾਂ ਦੇ ਤਾਂ ਪੋਲੀ ਪੋਲੀ ਮਾਰਿਆ ਕਰੇ, ਕਹਦਿਆ ਕਰੇ ਇੱਕ, ਦੋ, ਤਿੰਨ। ਜਿਹੜਾ ਚੌਥਾ ਗਿਣਦਾ ਨਹੀਂ ਸੀ, ਉਹਦਾ ਮਾਰੀ ਦੱਬ ਕੇ ਜਦੋਂ, ਕਹਿੰਦਾ, ਹੋ ਗਏ ਪੂਰੇ, ਹੋਰ ਨਾ ਮਾਰੀਂ, ਹੋਰ ਨਾ ਮਾਰੀਂ। ਤੇ ਕਹਿੰਦਾ, ਹੁਣ ਦੱਸ ਕੀ ਕੰਮ ਕਰਾਉਣਾ? ਤੇ ਜੱਟ ਨੇ ਕਿਹਾ ਵੀ ਚੱਲ ਅਮਲੀਆਂ ਦਾ ਸਰੀਰ ਬਣਿਆ, ਵੀ ਕੰਮ ਤਾਂ ਕਰਨਗੇ ਕੁਛ। ਜੱਟ ਦੇ ਕਪਾਹ ਸੀ 2 ਕਿੱਲੇ, ਕਪਾਹ ਸੀ ਭਾਈ ਜੱਟ ਦੇ, 2 ਕਿੱਲੇ ਕਪਾਹ ਸੀਗੀ। ਤੇ ਜੱਟ ਕਹਿੰਦਾ, ਹੋਰ ਤਾਂ ਕੀ, ਮੇਰੀ ਕਪਾਹ ਗਡਾ ਦਿਓ। ਕਹਿੰਦੇ, ਗੁੱਡ ਦਿਆਂਗੇ, ਚਲੋ। ਭਾਈ ਖੁਰਪੇ ਫੜਾਤੇ ਚਾਰਾਂ ਨੂੰ, ਅੱਗੇ ਖੁਰਪਿਆਂ ਨਾਲ ਗੁੱਡਦੇ, ਥੋੜ੍ਹੀ ਥੋੜ੍ਹੀ ਕਪਾਹ ਹੁੰਦੀ, ਕਿਆਰਾ, ਕਿਸੇ ਕੋਲੇ ਦੋ ਕਿਆਰੇ, ਕਿਸੇ ਕੋਲੇ ਕਿੱਲਾ। ਤੇ ਭਾਈ ਉਹ ਜੱਟ ਕਹਿੰਦਾ, ਮੈਂ ਚਾਹ ਲਿਆਉਣਾ, ਮੇਰੇ ਆਉਂਦੇ ਨੂੰ ਵਧੀਆ ਬਣਾ ਦਿਓ ਕਪਾਹ, ਸਮਾਰ ਦਿਓ, ਖੁਰਪੇ ਨਾਲ ਗੁੱਡ ਦਿਓ। ਕਹਿੰਦੇ, ਗੁੱਡ ਦਿਆਂਗੇ। ਭਾਈ ਜੱਟ ਤਾਂ ਥੋੜ੍ਹੀ ਜਿਹੀ ਵਾਟ ਗਿਆ ਜੋ ਚਾਹ ਲੈਣ, ਇੱਕ ਅਮਲੀ ਬੋਲਦਾ ਜਿਹੜਾ ਬਾਹਲਾ ਰੱਜਿਆ ਸੀ, ਕਹਿੰਦਾ, ਗੱਲ ਸੁਣੋ ਓਏ ਮੇਰੀ। ਕਹਿੰਦਾ, ਆਹ ਦੇਖੋ, ਆਹ ਡੀਲਾ ਆਪਣਾ ਵਕੀਲਾ, ਬਾਥੂ ਆਪਣਾ ਬਾਪੂ। ਆਹ ਜਿਹੜੀ ਕਪਾਹ ਸੀ ਦੋ ਦੋ ਪੱਤੀ, ਉਹਨੂੰ ਕਹਿੰਦੇ, ਆਹ ਦੋ ਜਾਤੀ ਚੀਜ਼ ਕੀ ਲੱਗੀ, ਇਹਨੂੰ ਵੱਢ ਦਿਓ। ਭਾਈ ਉਹਨੂੰ ਲੱਗ ਗਏ ਤਾਂ ਵੱਢਣ। ਤੇ ਜਦੋਂ ਨੂੰ ਜੱਟ ਪਹੁੰਚਿਆ ਚਾਹ ਲੈ ਕੇ, ਤੇ ਵੱਢ ਵੱਢ ਕਪਾਹ ਭਾਈ ਨਿੱਕੀ ਨਿੱਕੀ ਸੀ, ਦੋ ਦੋ ਪੱਤੇ, ਤੇ ਉਹਨਾਂ ਨੇ ਤਾਂ ਪੱਟ ਪੱਟ ਸਿੱਟਤੀ। ਜੱਟ ਕਹਿੰਦਾ, ਆਹ ਕੀ ਕਰੀ ਜਾਂਦੇ ਹੋ, ਹੈ ਹੀ ਨਹੀਂ ਤੁਸੀਂ ਕਿਸੇ ਕੰਮ ਦੇ। ਉਹ ਜੱਟ ਨੂੰ ਵੀ ਖਲਿਆਰ ਲਿਆ। ਕਹਿੰਦੇ, ਐਂ ਦੇਖ ਜੀ, ਆਹ ਦੇਖ, ਡੀਲਾ ਆਪਣਾ ਵਕੀਲਾ, ਬਾਥੂ ਆਪਣਾ ਬਾਪੂ ਆ, ਦੋ ਜਾਤੀ ਚੀਜ਼ ਕੀ ਲੱਗੀ, ਕਪਾਹ ਨੂੰ ਕਹਿੰਦੇ। ਕਹਿੰਦੇ, ਇਹਨੂੰ ਵੱਢ। ਜੱਟ ਕਹਿੰਦਾ, ਹੈ ਨਹੀਂ ਤੁਸੀਂ ਕਿਸੇ ਕੰਮ ਦੇ, ਚਾਹ ਪੀ ਲਓ। ਚਾਹ ਚੂ ਪਿਆਤੀ ਤੇ ਜੱਟ ਨੇ ਆਖਿਆ ਵੀ ਘਰੇ ਆਪਣੀ ਮਿੱਟੀ ਦੀ ਟਰਾਲੀ ਲਾਹੀ ਪਈ ਐ, ਵੀ ਉਹ ਚੁਕਵਾ ਲੈਂਦੇ ਆਂ ਇਹਨਾਂ ਤੋਂ, ਹੋਰ ਤਾਂ ਇਹ ਕੰਮ ਦੇ ਹੈ ਨਹੀਂ। ਕਹਿੰਦਾ, ਐਂ ਕਰੋ, ਮੇਰੇ ਘਰੇ ਚੱਲੋ, ਮਿੱਟੀ ਦੀ ਟਰਾਲੀ ਪਈ ਐ, ਉਹ ਸੁਟਿਆ ਦਿਓ ਅੰਦਰ ਪਸ਼ੂਆਂ ਵਾਲੇ 'ਚ, ਤੁਹਾਡਾ ਧੰਨਵਾਦ। ਭਾਈ ਜੱਟ ਲੈ ਗਿਆ ਇਹਨਾਂ ਨੂੰ ਘਰੇ।
ਤੇ ਜਿਹੜਾ ਜੱਟ ਸੀਗਾ ਉਹ ਲੜ ਕੇ ਤਾਂ ਅੱਗੇ ਹੀ ਗਿਆ ਸੀ ਘਰ ਵਾਲੀ ਨਾਲ ਵੀ ਚਾਰ ਬੰਦਿਆਂ ਦੀ ਚਾਹ ਬਣਾ ਦੇ। ਉਹਨੇ ਆਖਿਆ ਕਿੱਧਰੋਂ ਤੜਕੇ ਆ ਗਿਆ ਇਹ। ਬੁੜੀਆਂ ਤੈਨੂੰ ਪਤਾ ਅੱਕੀਆਂ ਬੈਠੀਆਂ ਹੁੰਦੀਆਂ ਤੜਕੇ ਤੜਕੇ। ਅੱਕੀ ਤਾਂ ਅੱਗੇ ਬੈਠੀ ਸੀ, ਉਹਨੇ ਆਖਿਆ ਵੀ ਆਹ ਹੋਰ ਲਿਆਂਦੇ ਚਾਰ ਜਣੇ, ਇਹ ਰੋਟੀ ਖਾਣਗੇ ਮੇਰੇ ਹਿਸਾਬ 'ਚ, ਤੇ ਇਹ ਤਾਂ ਰੱਜਣੇ ਨਹੀਂ ਨਪੁੱਤਿਆਂ ਦੇ, ਖਬਰਾਂ ਕਹਿ ਕਹਿ ਖਾਣਗੇ, ਅਮਲੀ ਬੰਦੇ ਆ। ਉਹਨੇ ਵੀ ਦੇਖ ਲਏ। ਜਦੋਂ ਭਾਈ ਜੱਟ ਕਹਿੰਦਾ ਲੈ ਐਂ ਕਰੋ, ਬੱਠਲ ਲਿਆਓ। ਬੱਠਲ ਲਿਆਂਦੇ ਭਾਈ ਤੇ ਚਾਰਾਂ ਨੂੰ ਇੱਕ ਇੱਕ ਬੱਠਲ ਭਰਤਾ। ਚੱਲ ਪਏ ਮਗਰ ਮੂਹਰੇ ਜੱਟਾਂ ਨੂੰ ਕਹਿੰਦੇ ਕਿੱਥੇ ਸਿੱਟਣੇ ਆ? ਕਹਿੰਦਾ ਉਹ ਪਸ਼ੂਆਂ ਵਾਲੇ ਸਿੱਟਣੀ ਆ ਮਿੱਟੀ। ਤੇ ਭਾਈ ਜੱਟ ਤਾਂ ਗਲੀ ਚੋਂ ਭਰ ਕੇ ਜੋ ਚੁਕਾ ਤੇ ਮਗਰ ਮੂਹਰੇ ਚੱਲ ਪਏ। ਤੇ ਗਾਹਾਂ ਜੱਟ ਦੇ ਘਰ ਵਾਲੀ ਬੈਠੀ ਆ ਬਰਾਂਡਿਆਂ 'ਚ, ਤੇ ਉਹਦਾ ਪਸ਼ੂਆਂ ਵਾਲਾ ਗਾਹਾਂ ਹੀ ਟੱਪ ਗਏ ਤਾਂ ਬਰਾਂਡਿਆਂ 'ਚ ਵਗ ਗਏ। ਤੇ ਉਹਦੇ ਘਰ ਵਾਲੀ ਨੂੰ ਕਹਿੰਦੇ ਭਾਈ ਕਿੱਥੇ ਸਿੱਟ ਗਏ? ਉਹ ਅੱਕੀ ਤਾਂ ਅੱਗੇ ਬੈਠੀ ਸੀਗੀ, ਉਹ ਕਹਿੰਦੀ ਮੇਰੇ ਸਿਰ 'ਚ ਆ। ਉਹਨਾਂ ਨੇ ਤਾਂ ਭਾਈ ਦਾੜ ਦਾੜ ਉਹਦੇ ਸਿਰ 'ਚ ਮਾਰੇ ਬੱਠਲ ਤਿੰਨੇ ਚਾਰੇ, ਮਿੱਟੀ ਦੇ ਦੱਬਤੀ, ਲੜਨ ਲੱਗ ਗਈ। ਤੇ ਉਹ ਕਹਿੰਦਾ, ਜੱਟ ਕਹਿੰਦਾ ਰੌਲਾ ਜਿਹਾ ਕਿਵੇਂ ਪਈ ਜਾਂਦਾ ਹੈ? ਕਹਿੰਦਾ ਐਂ ਕਹਿੰਦੀ ਆ ਦਬਾ ਦਬ ਲਿਆਓ, ਗਲ ਗਲ ਹੀ ਨੰਗਾ ਹੈ। ਜਾਂ ਜੱਟ ਆਇਆ, ਉਹਨੇ ਆਖਿਆ ਵੀ ਗਲ ਗਲ ਕੀ ਚੀਜ਼ ਦਾ ਨੰਗਾ ਹੈ? ਜੋ ਦੇਖੀ ਆ ਕੇ ਇਸ ਤਾਂ ਕਹਿੰਦਾ ਕੰਜਰ ਦਾ ਮੇਰੇ ਘਰ ਵਾਲੀ ਦੱਬਤੀ, ਮੈਂ ਤਾਂ ਰੋਟੀਆਂ ਕੰਨੀਓਂ ਵੀ ਝਾਕਦਾ, ਤੁਸੀਂ ਤਾਂ ਫਿਰਦੇ ਹੋ ਟੁਕੜੇ ਮੰਗਦੇ, ਵੀ ਟੁਕੜੇ ਮੰਗਦੇ ਫਿਰਦੇ ਹੋ ਭਾਈ। ਤੇ ਭਜਾ ਤੇ ਜੱਟ ਨੇ, ਕਹਿੰਦਾ ਜਾ ਭੱਜੋ ਮੇਰੇ ਘਰੋਂ, ਉੱਡ ਜਾਓ, ਹੈ ਨਹੀਂ ਤੁਸੀਂ ਕਿਸੇ ਕੰਮ ਦੇ। ਨਾਲੇ ਉਹ ਘਰ ਵਾਲੀ ਲੜੀ, ਕਹਿੰਦੀ ਕਿੱਧਰੋਂ ਲਿਆਇਆ, ਮੈਨੂੰ ਵੀ ਮਾਰਤੀ ਸੀ। ਭਾਈ ਮੁਕਾ ਕਰ ਉੱਥੋਂ ਜੱਟ ਨੇ ਭਜਾਤੀ। ਭਜਾ ਤੇ ਜਦੋਂ ਤੇ ਇਕੱਠੇ ਹੋ ਗਏ ਤੇ ਗੱਲਾਂ ਕਰਦੇ ਆ, ਕਹਿੰਦੇ ਜੱਟ ਨੇ ਆਪਾਂ ਨੂੰ ਚਾਹ ਵੀ ਪਿਆਤੀ। ਕਹਿੰਦਾ ਜੇ ਆਪਾਂ ਕੋਈ ਕੰਮ ਚੱਜ ਦਾ ਕਰਦੇ ਤੇ ਜੱਟ ਆਪਾਂ ਨੂੰ ਰੋਟੀ ਵੀ ਖਵਾ ਦਿੰਦਾ। ਉਹ ਕਹਿੰਦਾ ਐਂ ਹੁੰਦਾ, ਹੁਣ ਕਿਵੇਂ ਕਰੀਏ? ਇੱਕ ਬੋਲਦਾ ਐਂ ਕਰੋ, ਹੁਣ ਆਪਾਂ ਆਟਾ ਮੰਗ ਲਓ ਤੇ ਕੋਈ ਮਾਤਾ ਰੋਟੀਆਂ ਪਕਾਈ ਜਾਂਦੀ ਹੋਊ, ਉਹ ਤੋਂ ਪਕਵਾ ਲਾਂਗੇ, ਢਿੱਡ ਤਾਂ ਭਰ ਗਏ, ਕਿੰਨੇ ਦਿਨਾਂ ਦੇ ਆਪਾਂ ਤੁਰੇ ਆਂ। ਤੇ ਭਾਈ ਇਹਨਾਂ ਨੇ ਕੀ ਕਰਿਆ, ਕੋਈ ਇੱਧਰਲੀ ਗਲੀ ਵੜ ਗਿਆ, ਕੋਈ ਇੱਧਰਲੀ ਗਲੀ ਵੜ ਗਿਆ, ਚਾਰੇ ਭਾਈ ਅੱਡੋ ਅੱਡੀ ਗਲੀਆਂ 'ਚ ਵੜ ਗਏ। ਤੇ ਹਰੇਕ ਨੂੰ ਕਹਿ ਦਿਆ ਕਰਨ ਮਾਈ ਆਟਾ ਪਾਓ, ਕਿਸੇ ਨੇ ਕੌਲੀ, ਕਿਸੇ ਨੇ ਬਾਟੀ। ਮੁਕਾ ਕਰ ਕਿਉਂ ਤੁਹਾਡੇ ਬਾਹਲੇ ਕੰਨ ਖਾਵਾਂ। ਭਾਈ 3-4 ਕਿੱਲੋ ਆਟਾ ਇਕੱਠਾ ਹੋ ਗਿਆ। ਇਕੱਠੇ ਹੋ ਗਏ ਜਦੋਂ, ਕਹਿੰਦੇ ਹੁਣ ਆਪਾਂ ਐਂ ਕਰੋ, ਕੋਈ ਮਾਤਾ ਭਾਲੋ ਰੋਟੀਆਂ ਵਾਲੀ, ਆਟਾ ਤਾਂ ਵਾਹਵਾ ਇਕੱਠਾ ਹੋ ਗਿਆ। ਤੇ ਕੋਈ ਭਾਈ ਬੁੜੀ ਐ, ਰੋਟੀਆਂ ਪਕਾਈ ਜਾਂਦੀ ਐ, ਵਿਹੜੇ 'ਚ ਬੈਠੀ ਐ, ਚੁੱਲ੍ਹਾ। ਤੇ ਉਹਨਾਂ ਨੇ ਦੇਖ ਲਿਆ ਵੀ ਉਹ ਚੁੱਲ੍ਹਾ ਤਪੀ ਜਾਂਦਾ, ਆਪਾਂ ਮਾਈ ਕੋਲੇ ਚੱਲੀਏ। ਕਹਿੰਦੇ ਮਾਤਾ ਸਾਡੀਆਂ ਰੋਟੀਆਂ ਪਕਾ, ਅਸੀਂ ਬਹੁਤ ਯਾਤਰਾ ਤੋਂ ਆਏ ਹਾਂ, ਬਹੁਤ ਦੂਰੋਂ ਆਏ ਹਾਂ, ਸਫ਼ਰ ਬਹੁਤ ਕਰਕੇ ਆਏ ਹਾਂ ਅਸੀਂ, ਸਾਡੀਆਂ ਰੋਟੀਆਂ ਪਕਾ ਮਾਤਾ। ਉਹ ਕਹਿੰਦੀ ਪਕਾ ਦੂੰ ਭਾਈ, ਇਹ ਤਾਂ ਬਾਹਲਾ ਵੱਡਾ ਪੁੰਨ ਆ, ਤੁਸੀਂ ਤਾਂ ਗੁਰੂ ਘਰ ਚ ਆਏ ਹੋਗੇ, ਯਾਤਰਾ ਤੋਂ ਆਏ ਹੋਗੇ, ਮੈਨੂੰ ਵੀ ਪੁੰਨ ਲੱਗੂ। ਕਹਿੰਦੀ ਪੁੱਤ ਪਹਿਲਾਂ ਮੈਂ ਤੁਹਾਡੀਆਂ ਹੀ ਲਾਹ ਦਿੰਨੀ ਆਂ।
ਵੀ ਪਹਿਲਾਂ ਤੁਹਾਡੀਆਂ ਹੀ ਲਾਹ ਦਿੰਨੀ ਆਂ। ਤੇ ਭਾਈ ਉਹਨਾਂ ਨੂੰ ਜਦੋਂ ਆਟਾ ਫੜਾਤਾ ਚਾਰਾਂ ਨੇ, ਕਹਿੰਦੇ, "ਲੈ ਮਾਤਾ, 4 ਕਿੱਲੋ ਆਟਾ ਫੜਾਤਾ।" ਤੇ ਉਹ ਭਾਈ ਆਟੇ 'ਚ ਜਦੋਂ ਪਾਣੀ ਪਾਇਆ, ਗੁੰਨ੍ਹੀ ਜਾਂਦੀ ਆ। ਤੇ ਉਹ ਬੁੜ੍ਹੀ ਕੋਲੇ ਸੀ ਮੈਂਸ, ਪੂਰੀ ਰਾਜੀ, ਵਧੀਆ ਮੈਂਸ ਰੱਖਦੀ ਸੀਗੀ ਬੁੜ੍ਹੀ। ਮੈਂਸ ਰੱਖਦੀ ਸੀਗੀ ਤੇ ਉਹਨੇ ਕੀ ਕਰਿਆ ਭਾਈ, ਜੋ ਲਿਆਂਦੀ ਸੀ ਮੈਂਸ, ਉਸ ਦਾ ਬਾਰ ਸੀ ਖੁੱਲ੍ਹਾ ਪੂਰਾ। ਉਹਨੇ ਆਖਿਆ ਵੀ ਆਪਾਂ ਕਿਹੜਾ ਮੈਂਸ ਬਾਹਰ ਕੱਢਣੀ ਐ, ਤੇ ਉਹਨੇ ਭਾਈ ਛੋਟਾ ਜਿਹਾ ਬਾਰ ਬਣਾਤਾ ਤੇ ਉੱਥੇ ਹੀ ਖੇਲ ਬਣਾਤੀ ਘਰੀਂ, ਉੱਥੇ ਹੀ ਤੂੜੀ ਤੰਦ ਸਾਰਾ ਕੁਝ ਪਾਇਆ ਕਰੇ। ਤੇ ਭਾਈ ਕੀ ਹੋਇਆ, ਅਮਲੀ ਗੱਲਾਂ ਕਰਦੇ ਆ ਸਮੇਂ, ਕਹਿੰਦੇ, "ਓਏ, ਮੈਂਸ ਇਹ ਕਿੱਧਰ ਦੀ ਲਿਆਂਦੀ ਹੋਊ, ਬਾਰ ਤਾਂ ਛੋਟਾ ਜਿਹਾ।" ਕਹਿੰਦਾ, "ਹਾਂ।" ਇੱਕ ਬੋਲਦਾ, "ਆਪਾਂ ਪੁੱਛ ਹੀ ਲੈਂਦੇ ਆਂ।" ਕਹਿੰਦਾ, "ਮਾਤਾ, ਤੁਹਾਡਾ ਬਾਰ ਨਿੱਕਾ ਜਿਹਾ ਗਾ, ਮੈਂਸ ਕਿੱਧਰ ਦੀ ਲਿਜਾਂਦੇ ਹੋ?" ਉਹ ਕਹਿੰਦੀ, "ਪੁੱਤ, ਮੈਨੂੰ ਲੋੜ ਹੀ ਨਹੀਂ ਪੈਂਦੀ ਬਾਹਰ ਲਿਜਾਣ ਦੀ, ਉੱਥੇ ਕੋਲ ਹੀ ਖੇਲ ਆ, ਪਾਣੀ ਪਿਆ ਦਿੰਦੀ ਆ, ਕੋਲ ਹੀ ਤੂੜੀ ਆ, ਤੇ ਬਾਹਰ ਕੱਢਣ ਦੀ ਮੈਨੂੰ ਲੋੜ ਹੀ ਨਹੀਂ ਪੈਂਦੀ।" ਕਹਿੰਦੇ, "ਅੱਛਾ।" ਇੱਕ ਬੋਲਿਆ, ਕਹਿੰਦਾ, "ਜੇ ਭਲਾ ਮਾਤਾ ਮਰ ਜੇ ਫੇਰ ਕੱਢੂਗੇ ਕਿੱਧਰ ਦੀ?" ਭਾਈ ਬੁੜ੍ਹੀ ਵੀ ਚੱਕ ਗਈ ਸੂਈ ਵੀ ਮਰਨੇ ਇਹੋ ਜਿਹੇ ਬੋਲ ਕਬੋਲ ਕਰਦੇ ਆ, ਕਿਹੜੇ ਰੋਟੀਆਂ ਵਾਲੇ ਆ ਇਹ। ਜਿਹੜਾ ਆਟਾ ਭਾਈ ਪਾਣੀ ਪਾਇਆ ਸੀ ਆਟੇ 'ਚ, ਊਈਂ ਬਣ ਗਿਆ ਢਿੱਲਾ ਜਿਹਾ ਮੋਕ ਜਿਹੀ। ਤੇ ਉਹਨਾਂ ਦੇ ਜਿਹੜਾ ਝੋਲਾ ਸੀ ਉਹਦੇ ਵਿੱਚ ਹੀ ਮਧਾਤਾ ਉਹ ਆਟਾ, ਉਵੇਂ ਇੱਕਰੀ ਪਾਣੀ ਧਾਣੀ ਜਾ। "ਫੜੋ," ਕਹਿੰਦੀ, "ਭੱਜੋ, ਮੇਰੇ ਘਰੋਂ ਨਿਕਲ ਜਾਓ।" ਉਹ ਝੋਲਾ ਸੀ ਪਾਟਿਆ ਭਾਈ ਇੱਕ ਗੁੱਠ ਤੋਂ ਮਾੜਾ ਜਿਹਾ, ਭੱਜੇ ਜਾਂਦੇ ਆ ਤੇ ਵਿੱਚ ਦੀ ਉਹ ਆਟਾ ਨਾ ਚੌਂਦਾ ਜਾਂਦਾ ਐ। ਸੱਥ 'ਚ ਬੰਦੇ ਬੈਠੇ ਆ, ਉਹ ਕਹਿੰਦੇ, "ਓ ਭਗਤੋ, ਆਹ ਤੁਹਾਡਾ ਕੀ ਡੁੱਲ੍ਹਦਾ ਜਾਂਦਾ?" ਇੱਕ ਬੋਲਿਆ, ਕਹਿੰਦਾ, "ਬਾਈ, ਇਹ ਸਾਡੀ ਜ਼ਬਾਨ ਦਾ ਰਸ ਆ, ਇਹ ਉਹ ਡੁੱਲ੍ਹਦਾ ਐ।" ਹੈਂ? ਕਹਿੰਦਾ, "ਜੇ ਅਸੀਂ ਚੰਗੇ ਰਹਿੰਦੇ, ਅਸੀਂ ਸਾਰਾ ਕੁਛ ਹੀ ਲੈ ਡਿੱਗਦੇ, ਸਾਡੀ ਜ਼ਬਾਨ ਨੇ ਮਰਵਾਏ।" ਪਹਿਲਾਂ ਤਾਂ ਜੱਟ ਦੀ ਕਪਾਹ ਪੱਟੀ ਉਹਨਾਂ ਨੇ, ਹੈਂ, ਫੇਰ ਉਸ ਤੋਂ ਬਾਅਦ ਉਹਦੇ ਘਰ ਵਾਲੀ ਦੱਬਤੀ। ਮੁੜ ਕੇ ਉਹ ਬੁੜ੍ਹੀ ਦੀ ਮੈਂਸ ਮਾਰਨ ਨੂੰ ਤਿਆਰ ਹੋ ਗਏ। ਅਮਲੀ ਤਾਂ ਇਹੋ ਜਿਹੇ ਹੁੰਦੇ ਆ, ਜਦੋਂ ਲਹਿਰਾਂ 'ਚ ਹੋਣ ਨਾ, ਐਂ ਨਹੀਂ ਪਤਾ ਕੀ ਕੱਢ ਮਾਰਨ, ਹੈਂ। ਐਡੀ ਬਾਤ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।